ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਜਨ, ਆਓ ਆਪਾਂ ਇੱਕ ਵਾਰ ਫੇਰ ਅੱਜ ਕਬੀਰ ਸਾਹਿਬ ਜੀ ਦੇ ਇੱਕ ਸ਼ਬਦ ਨੂੰ ਵਿਚਾਰਦੇ ਹਾਂ। ਇੱਕ ਸ਼ਬਦ ਆਪਾਂ ਰੋਜ਼ ਪੜ੍ਹਦੇ ਰਹੀਏ, ਸਮਝਦੇ ਰਹੀਏ, ਵਿਚਾਰ ਵਿੱਚ ਰੱਖੀਏ, ਤਾਂ ਕਿ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨ ਦਾ ਤਰੀਕਾ ਆ ਜਾਏ, ਅਸੀਂ ਆਪਣੇ ਜੀਵਨ ਨੂੰ ਜਿਉਣਾ ਸਿੱਖ ਲਈਏ, ਉੱਚਾ ਤੇ ਸੁੱਚਾ ਸੋਹਣਾ ਜੀਵਨ ਜੀਈਏ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 326 ਤੇ ਇਹ ਸ਼ਬਦ ਬਿਰਾਜਮਾਨ ਹੈ। ਗਉੜੀ ਕਬੀਰ ਜੀ ਪੰਚ ਪਦੇ, ਜਿਉ ਜਲ ਛੋੜ ਬਾਹਰ ਭਇਓ ਮੀਨਾ। ਕਬੀਰ ਸਾਹਿਬ ਜੀ ਫਿਰ ਰੱਬ ਨਾਲ ਸਾਂਝ ਪਾਉਂਦੇ ਆ, ਸੱਚੇ ਪਾਤਸ਼ਾਹ ਮੇਰਾ ਕੀ ਬਣੇਗਾ ਹੁਣ? ਜੇ ਇਹ ਲੋਕੀ ਕਹਿੰਦੇ ਆ ਤਾਂ ਫਿਰ ਮੇਰਾ ਕੀ ਬਣੇਗਾ? ਸਗਲ ਜਨਮ ਸਿਵਪੁਰੀ ਗਵਾਇਆ। ਇੱਥੇ ਇੱਕ ਬੜਾ ਵਧੀਆ ਸ਼ਬਦ ਗੁਰੂ ਜੀ ਵਰਤ ਰਹੇ ਹੈ, ਗਵਾਇਆ। ਐ ਰਾਮ, ਮੈਨੂੰ ਲੋਕ ਆਖਦੇ ਆ ਕਿ ਸਾਰਾ ਜਨਮ ਤੇ ਇੱਥੇ ਇੱਥੇ ਵਿਅਰਥ ਗੁਜ਼ਾਰ ਲਿਆ, ਸਾਰੀ ਉਮਰ ਕਾਸ਼ੀ ਵਿੱਚ ਵਿਅਰਥ ਗੁਜ਼ਾਰ ਲਈ। ਮਰਤੀ ਵਾਰ ਮਗਹਰ ਉੱਠ ਆਇਆ। ਤੇ ਹੁਣ ਜਦੋਂ ਮਰਨ ਵੇਲੇ ਮੁਕਤੀ ਵਾਰੀ ਉੱਠ ਕੇ ਬਨਾਰਸ ਤੋਂ, ਕਾਸ਼ੀ ਤੋਂ ਤੇ ਮਗਹਰ ਚਲਿਆ ਆਇਆ, ਮਗਹਰ ਆ ਗਿਆ, ਕਿਉਂਕਿ ਹੁਣ ਤਾਂ ਉੱਥੇ ਮੁਕਤੀ ਮਿਲਣੀ ਸੀ ਤੈਨੂੰ, ਸਾਰੀ ਉਮਰ ਉੱਥੇ ਰਿਹਾ, ਉੱਥੇ ਤੈਨੂੰ ਮੁਕਤੀ ਮਿਲ ਜਾਣੀ ਸੀ, ਹੁਣ ਤੂੰ ਛੱਡ ਕੇ ਆ ਗਿਆ। ਕਬੀਰ ਸਾਹਿਬ ਜੀ ਲੋਕਾਂ ਬਾਰੇ ਕਹਿ ਰਹੇ ਆ ਨਾ ਵੀ ਪੁਜਾਰੀ ਵਰਗ ਮੈਨੂੰ ਕਿਸ ਤਰ੍ਹਾਂ ਮਤਲਬ ਝੁਠਲਾ ਰਿਹਾ ਹੈ, ਮੈਨੂੰ ਕਿਸ ਤਰ੍ਹਾਂ ਮਤਲਬ ਮੈਨੂੰ ਕਹਿ ਰਿਹਾ ਹੈ ਕਿ ਹੁਣ ਦੇਖੋ ਇਹਦੀ ਤੇ ਮੱਤ ਹੀ ਮਾਰੀ ਗਈ ਹੈਗੀ। ਬਹੁਤ ਵਰਸ ਤਪ ਕੀਆ ਕਾਸੀ। ਇਹ ਲੋਕ ਇਹ ਵੀ ਕਹਿੰਦੇ ਆ ਕਿ ਕਬੀਰ ਸਾਹਿਬ ਜੀ ਨੇ ਕਾਸ਼ੀ ਰਹਿ ਕੇ ਬਹੁਤ ਸਾਲ ਤਪ ਕੀਤਾ, ਹੁਣ ਉਹਦਾ ਲਾਭ ਕੀ ਹੋਏਗਾ? ਮਰਨ ਪਿਆ ਮਗਹਰ ਕੀ ਵਾਸੀ। ਤੇ ਹੁਣ ਮਰਨ ਵੇਲੇ ਮੁਕਤੀ ਵੇਲੇ ਚਲੇ ਗਿਆ ਮਗਹਰ, ਇਹ ਗੋਰਖਪੁਰ ਦੇ ਏਰੀਏ 'ਚ ਜਗ੍ਹਾ ਹੈ। ਉੱਥੇ ਨਾ ਇੱਕ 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 ਕਹਾਵਤ ਹੈ ਕਿ ਉੱਥੇ ਧਰਤੀ ਨੂੰ ਸਰਾਪ ਲੱਗਿਆ ਹੋਇਆ ਹੈ ਵੀ ਜਿਹੜਾ ਇਸ ਜਗ੍ਹਾ ਤੇ ਮਰੇਗਾ ਉਹ ਅਗਲੇ ਜਨਮ ਵਿੱਚ ਗਧੇ ਦੀ ਜੂਨ ਵਿੱਚ ਪਏਗਾ। ਹੁਣ ਕਬੀਰ ਸਾਹਿਬ ਜੀ ਪਰਮਾਤਮਾ ਨਾਲ ਗੱਲਾਂ ਕਰ ਰਹੇ ਆ, ਫਿਰ ਕਹਿੰਦੇ ਤੁਹਾਡਾ ਮੈਨੂੰ ਕੀ ਫਾਇਦਾ ਹੋਇਆ ਜੇ ਇਹ ਲੋਕੀ ਤਾਂ ਐਂ ਕਹਿੰਦੇ ਆ। ਸਾਰੀ ਵਾਰਤਾ ਕਬੀਰ ਸਾਹਿਬ ਜੀ ਨੇ ਦੱਸ ਦਿੱਤੀ ਹੁਣ। ਕਾਸ਼ੀ ਮਗਹਰ ਸਮ ਵਿਚਾਰੀ, ਲੋਕੀ ਕਹਿੰਦੇ ਮੈਨੂੰ ਇਹ ਵੀ ਕਹਿ ਰਹੇ ਆ ਕਬੀਰ ਸਾਹਿਬ ਜੀ, ਕਹਿੰਦੇ ਕਾਸ਼ੀ ਨੂੰ ਤੇ ਮਗਹਰ ਨੂੰ ਇੱਕੋ ਜਿਹੀ ਸਮਝੀ ਬੈਠਾ ਹੈ। ਓਛੀ ਭਗਤ ਕੈਸੇ ਉਤਰਸ ਪਾਰੀ। ਇਸ ਓਛੀ ਭਗਤੀ ਨਾਲ ਜੋ ਤੂੰ ਕਰ ਰਿਹਾ ਹੈ, ਸੰਸਾਰ ਸਮੁੰਦਰ ਤੋਂ ਪਾਰ ਲੰਘੇਗਾ ਕਿਵੇਂ? ਦੇਖੋ, ਕਬੀਰ ਸਾਹਿਬ ਜੀ ਪ੍ਰੇਮਾ ਭਗਤੀ ਕਰ ਰਹੇ ਹੈ, ਪਰਮਾਤਮਾ ਨਾਲ ਪ੍ਰੇਮ ਆ ਉਹਨਾਂ ਦਾ, ਉਹਨੂੰ ਚੇਤੇ ਵਿੱਚ ਰੱਖਦੇ ਆ, ਯਾਦ ਵਿੱਚ ਰੱਖਦੇ ਆ, ਆਪਣਾ ਕੰਮਕਾਰ ਕਿਰਤ ਕਰ ਰਹੇ ਹੈ। ਤੇ ਉਹ ਫਿਰ ਪੁਜਾਰੀ ਵਰਗੇ ਕਹਿ ਰਿਹਾ ਕਿ ਤੂੰ ਓਛੀ ਭਗਤੀ ਕਰ ਰਿਹਾ, ਤੇਰੀ ਭਗਤੀ ਫਿਰ ਪਾਰ ਕਿਵੇਂ ਪਾਊਗੀ ਤੈਨੂੰ? ਇਹਨੇ ਪਾਰ ਤਾਂ ਤੈਨੂੰ ਲਾਉਣਾ ਨਹੀਂ, ਇਹਦੇ ਨਾਲ ਤੂੰ ਪਾਰ ਕਿਵੇਂ ਲੰਘੇਗਾ? ਕਿਉਂਕਿ ਹੁਣ ਇਹ ਇੱਥੇ ਤੂੰ ਰਹਿੰਦਾ ਤੇ ਸ਼ਾਇਦ ਤੇਰੀ ਮੁਕਤੀ ਹੋ ਜਾਂਦੀ, ਹੁਣ ਤੂੰ ਮਗਹਰ ਚਲੇ ਗਿਆ। ਕਬੀਰ ਸਾਹਿਬ ਜੀ ਬਾਰੇ ਗੱਲਬਾਤ ਚੱਲ ਰਹੀ ਹੈ। ਪੁਜਾਰੀ ਵਰਗ ਸਾਰਾ ਜਾਂ ਜਿਹੜੇ ਦੂਜੇ ਲੋਕੀ ਹੈ ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਉਹ ਹਰੇਕ ਆਖ ਰਿਹਾ। ਪਰ ਕਬੀਰ ਜੀ ਤਾਂ ਉਹਨਾਂ ਨੂੰ ਨਿਸ਼ਚੈ ਪ੍ਰਮਾਤਮਾ ਤੇ। ਕਹੋ ਗੁਰ ਗਜ ਸਿਵ ਸਭ ਕੋ ਜਾਣੇ। ਹੇ ਕਬੀਰ, ਆਖ ਹਰੇਕ ਮਨੁੱਖ ਗਣੇਸ਼ ਨੂੰ, ਸ਼ਿਵ ਨੂੰ ਤਾਂ ਪਛਾਣਦਾ ਹੈ, ਪਰ ਹਰੇਕ ਬੰਦਾ ਇਹ ਸਮਝ ਰਿਹਾ ਕਿ ਮੁਕਤੀ ਦਾਤਾ ਇਹ ਦੋਨੇ ਹੀ ਨੇ ਤੇ ਮੁਕਤੀ ਇੱਥੇ ਇਹਨਾਂ ਤੋਂ ਹੀ ਮਿਲਣੀ ਹੈ, ਇਹਨਾਂ ਤੋਂ ਹੀ। ਇਹ ਲੋਕ ਸਾਰੇ ਕਹਿੰਦੇ ਆ, ਕਬੀਰ ਸਾਹਿਬ ਜੀ ਕਹਿੰਦੇ ਅਸੀਂ ਜਾਣਦੇ ਹਾਂ ਵੀ ਸਾਰੇ ਇਸ ਤਰ੍ਹਾਂ ਹੋਏਗਾ ਵੀ ਜੇ ਗਣੇਸ਼ ਤੇ ਜੀ ਸ਼ਿਵ ਜੀ ਉਹ ਮੁਕਤੀ ਦੇਣਗੇ ਤਾਂ ਮਿਲੇਗੀ, ਇਹ ਮੁਕਤੀ ਫਿਰ ਇੱਥੇ ਬਨਾਰਸ ਵਿੱਚ ਹੀ ਮਿਲੇਗੀ, ਮਗਹਰ ਵਿੱਚ ਨਹੀਂ ਮਿਲੇਗੀ, ਕਿਉਂਕਿ ਉਹ ਤੇ ਇਹਨਾਂ ਦੇਵਤਿਆਂ ਦੀ ਸਰਾਪੀ ਹੋਈ ਧਰਤੀ ਹੈ। ਮੂਆ ਕਬੀਰ ਰਮਤ ਸ੍ਰੀ ਰਾਮੈ। ਪਰ ਕਬੀਰ ਤਾਂ ਪ੍ਰਭੂ ਦਾ ਸਿਮਰਨ ਕਰਕੇ ਆਪਣਾ ਭਾਵ ਹੀ ਮਿਟਾ ਬੈਠਾ ਹੈ। ਕਬੀਰ ਨੂੰ ਹੁਣ ਪਤਾ ਕਰਨ ਦੀ ਲੋੜ ਨਹੀਂ ਰਹੀ ਕਿ ਕੀ ਕਿੱਥੇ ਗਤੀ ਹੋਵੇਗੀ, ਮਤਲਬ ਮੁਕਤੀ ਕਿੱਥੇ ਹੋਗੀ। ਕਬੀਰ ਸਾਹਿਬ ਜੀ ਨੂੰ ਹੁਣ ਪਤਾ ਕਰਨ ਦੀ ਲੋੜ ਨਹੀਂ। ਕਬੀਰ ਸਾਹਿਬ ਜੀ ਕਹਿੰਦੇ ਮੈਂ ਤੇ ਉਸ ਮਾਲਕ ਨਾਲ ਇੱਕ ਮਿੱਕ ਹੋ ਗਿਆ। ਦੇਖੋ, ਇਹ ਸ਼ਬਦ ਜਦੋਂ ਆਪਾਂ ਵਿਚਾਰਦੇ ਹਾਂ ਨਾ, ਇੱਕ ਵਾਰਤਾ ਹੈ, ਇੱਕ ਜੀਵਨ ਦੇ ਵਿੱਚ ਹੋਈ ਹੋਈ ਘਟਨਾ ਨੂੰ ਕਬੀਰ ਸਾਹਿਬ ਜੀ ਵਰਣਨ ਕਰਕੇ ਇਹ ਗੱਲ ਕਹਿੰਦੇ ਆ ਵੀ ਲੋਕ ਤਾਂ ਆਹ ਕਹਿ ਰਹੇ ਆ, ਇਹ ਪੁਜਾਰੀ ਵਰਗ ਜੋ ਇੱਥੇ ਪੂਜਾ ਦੇ ਵਿੱਚ ਲੱਗਿਆ ਹੋਇਆ, ਜਿਹੜਾ ਕਰਮਕਾਂਡੀ ਵਰਗ ਹੈ, ਉਹ ਤੇ ਮੈਨੂੰ ਆਹ ਕਹਿ ਰਿਹਾ, ਪਰ ਅਸਲ ਗੱਲ ਇਹ ਹੈ, ਮੂਆ ਕਬੀਰ ਰਮਤ ਸ੍ਰੀ ਰਾਮੇ। ਕਹਿਣਾ ਸੀ ਕਿ ਕਬੀਰ ਤੇ ਮਾਲਕ ਨਾਲ ਜੁੜਿਆ ਹੋਇਆ ਹੈ, ਭਾਵੇਂ ਉਹ ਮਗਹਰ ਵਿੱਚ ਜਾ ਰਹੇ, ਮਗਹਰ ਵਿੱਚ ਹੀ ਆਪਣਾ ਸਰੀਰ ਤਿਆਗੇ ਤੇ ਭਾਵੇਂ ਕਾਸ਼ੀ ਵਿੱਚ ਤਿਆਗੇ, ਤੇ ਉਹ ਮੁਕਤ ਹੈ। ਕਿਉਂਕਿ ਉਹ ਤੇ ਮੁਕਤੀ ਕੀ ਹੈ? ਪਰਮਪਿਤਾ ਪਰਮਾਤਮਾ ਨੂੰ ਆਪਣੇ ਅੰਦਰ ਵਸਾ ਕੇ ਰੱਖਣਾ, ਉਹਦੇ ਨਾਲ ਜੁੜੇ ਰਹਿਣਾ ਤੇ ਇਹਨਾਂ ਵਿਕਾਰਾਂ ਤੋਂ ਬਚੇ ਰਹਿਣਾ ਔਰ ਉਸ ਦੀ ਭਗਤੀ ਕਰਨੀ, ਉਸ ਮਾਲਕ ਨੂੰ ਯਾਦ ਰੱਖਣਾ, ਚੇਤੇ ਵਿੱਚ ਰੱਖਣਾ। ਉਹ ਕਬੀਰ ਸਾਹਿਬ ਜੀ ਕਹਿੰਦੇ ਮੈਂ ਕਰ ਰਿਹਾ, ਮੈਂ ਤੇ ਰਮਿਆ ਹੋਏ ਰਾਮ ਵਿੱਚ ਜੁੜਿਆ ਹੋਇਆ। ਰਾਮ ਕਬੀਰਾ ਏਕ ਭਏ ਹੈ, ਕੋ ਨਾ ਸਕੈ ਪਛਾਨ। ਕਬੀਰ ਸਾਹਿਬ।